ਮੇਰਾ ਨਾਮ ਅਜਾਇਬ ਸਿੰਘ ਚੱਠਾ। ਜਗਤ ਪੰਜਾਬੀ ਸਭਾ ਕੈਨੇਡਾ ਵੱਲੋਂ ਅੱਜ ਟੀਚਰ ਟ੍ਰੇਨਿੰਗ ਜਿਹੜੀ ਵਰਕਸ਼ਾਪ ਲਾਈ ਗਈ ਆ, ਇਹ 'ਚ ਪੰਜ ਵਿਸ਼ੇ ਰੱਖੇ ਸੀਗੇ। ਸਭ ਤੋਂ ਪਹਿਲਾਂ ਸੀ ਭਾਸ਼ਣ ਕਲਾ, ਦੂਜਾ ਨੈਤਿਕਤਾ, ਸਫਲ ਜ਼ਿੰਦਗੀ ਜਿਊਣ ਦੇ ਢੰਗ ਤਰੀਕੇ, ਪੰਜਾਬੀ ਭਾਸ਼ਾ। ਤੇ ਮੈਨੂੰ ਲੱਗਾ ਬਹੁਤ ਵਧੀਆ, ਜਿੰਨੇ ਅੱਜ ਟੀਚਰਾਂ ਨੂੰ ਉਮੀਦ ਨਹੀਂ ਸੀ, ਉਸ ਤੋਂ ਵੱਧ ਇੱਥੇ ਅਧਿਆਪਕ ਇੱਥੇ ਆਏ ਹੈਗੇ ਆ। ਮੇਰੇ ਖਿਆਲ ਆ ਇਹਨਾਂ ਨੂੰ ਇਹਨਾਂ ਵਿਸ਼ਿਆਂ ਦੀ ਬਹੁਤ ਜ਼ਰੂਰਤ ਹੈਗੀ ਆ। ਅਸੀਂ ਬੱਚਿਆਂ ਦੀ ਬਜਾਏ ਅਧਿਆਪਕਾਂ ਨੂੰ ਇਸ ਕਰਕੇ ਟ੍ਰੇਨਡ ਕਰਨਾ ਚਾਹੁੰਦੇ ਹੈਗੇ ਆ, ਅਲਟੀਮੇਟਲੀ ਇਹ ਜਿਹੜਾ ਬੱਚਿਆਂ ਨੇ ਹੀ ਟ੍ਰੇਨਡ ਹੋਣਾ ਹੈਗਾ। ਜਿੰਨੇ ਅਧਿਆਪਕ ਪਹਿਲਾਂ ਆਪ ਟ੍ਰੇਨਡ ਹੋਣਗੇ, ਉਦੋਂ ਬਾਅਦ ਜਾ ਕੇ ਬੱਚਿਆਂ ਨੂੰ ਇਹ ਸਿਖਾਉਣਗੇ। ਬਹੁਤ ਚੰਗਾ ਲੱਗਾ ਤੇ ਅੱਜ ਰਿਸਪੌਂਸ ਬਹੁਤ ਵਧੀਆ ਮਿਲਿਆ ਹੈਗਾ। ਇਸ ਕਰਕੇ ਪ੍ਰਿੰਸੀਪਲ ਸਰਨਜੀਤ ਕੌਰ ਵਧਾਈ ਦੇ ਪਾਤਰ ਹੈਗੇ ਆ। ਲੋੜ ਦੀ ਗੱਲ ਹੈਗੀ, ਮੈਂ ਲਾਇਰ ਹੈਗਾ ਕੈਨੇਡਾ ਦੇ ਵਿੱਚ। ਅਸੀਂ ਭਾਵੇਂ ਕਿੰਨੇ ਸਾਲ ਹੋ ਗਏ ਵਕਾਲਤ ਕਰਦਿਆਂ ਨੂੰ, ਹਰੇਕ ਸਾਲ ਹੀ CPD, continue professional development, ਉਹਦੇ ਅਧੀਨ ਸਾਨੂੰ ਅੱਜ ਵੀ 10 ਘੰਟੇ ਹਰੇਕ ਸਾਲ ਪੜ੍ਹਨਾ ਪੈਂਦਾ ਹੈਗਾ। ਮੈਂ ਚਾਹੁੰਦਾ ਹੈਗਾ ਵੀ ਜਿੰਨੇ ਵੀ ਅਧਿਆਪਕ ਹੈਗੇ ਆ, ਹਰੇਕ ਸਾਲ ਉਹਨਾਂ ਦੇ ਇਹੋ ਜਿਹੀਆਂ ਵਰਕਸ਼ਾਪਾਂ ਲਾਈਆਂ ਜਾਣ, ਉਹ ਟ੍ਰੇਨ ਹੁੰਦੇ ਰਹਿਣ, ਕਿਉਂਕਿ ਨਵੀਂ ਨਵੀਂ ਜਿਹੜੀ ਵੀ ਕੋਈ ਨਵੀਂ ਚੀਜ਼ ਆਉਂਦੀ ਹੈਗੀ ਆ, ਬੱਚਿਆਂ ਤੱਕ ਪਹੁੰਚਦੀ ਰਵੇ। ਇਸ ਕਰਕੇ ਅੱਜ ਜ਼ਰੂਰਤ ਹੈਗੀ ਆ, ਲਗਾਤਾਰ ਅਧਿਆਪਕਾਂ ਨੂੰ ਆਪਦੇ ਕਿੱਤੇ 'ਚ ਸੁਧਾਰ ਕਰਨਾ ਹੀ ਚਾਹੀਦਾ ਹੈਗਾ। ਇਸ ਕਰਕੇ ਇਹੋ ਜਿਹੀਆਂ ਵਰਕਸ਼ਾਪਾਂ ਲੱਗਣੀਆਂ ਚਾਹੀਦੀਆਂ।
ਜੀ, ਜਗਤ ਪੰਜਾਬੀ ਸਭਾ ਕੈਨੇਡਾ ਵੱਲੋਂ ਅੱਜ ਜੀਜੀਬੀ ਰਾਇਲ ਇੰਟਰਨੈਸ਼ਨਲ ਸਕੂਲ ਢਿਲਵਾਂ ਵਿਖੇ ਆਯੋਜਿਤ ਕੀਤੀ ਗਈ ਵਰਕਸ਼ਾਪ ਸੰਪੰਨ ਹੋਈ ਹੈ ਔਰ ਬਹੁਤ ਹੀ ਕਾਮਯਾਬੀ ਨਾਲ ਇਹ ਦੇਖ ਰਹੇ ਹਾਂ ਅਸੀਂ ਕਿ ਅਧਿਆਪਕਾਂ ਨੇ ਇਸ ਦੇ ਜਿਹੜੇ ਰਿਸਪੌਂਸ ਨੇ, ਉਹ ਬਹੁਤ ਪਿਆਰੇ ਰਿਸਪੌਂਸ ਜਿਹੜੇ ਨੇ ਉਹ ਵੇਖਣ ਨੂੰ ਮਿਲ ਰਹੇ ਨੇ। ਵੱਖ-ਵੱਖ ਵਿਸ਼ਿਆਂ ਤੇ ਜਿਹੜੇ ਬੁਲਾਰੇ ਬੋਲ ਰਹੇ ਸਨ, ਉਹਨਾਂ ਨੂੰ ਜਿਹੜੇ ਸੁਣਨ ਵਾਲੇ ਸਨ ਅਧਿਆਪਕ, ਉਹਨਾਂ ਬਹੁਤ ਹੀ ਪਿਆਰ ਸਹਿਤ, ਸਤਿਕਾਰ ਸਹਿਤ ਸਰਵਣ ਵੀ ਕੀਤਾ ਔਰ ਐਂ ਲੱਗਦਾ ਸੀ ਉਹਨਾਂ ਦੇ ਚਿਹਰਿਆਂ ਤੋਂ ਜਿਵੇਂ ਕਿ ਉਹ ਬਹੁਤ ਪ੍ਰਭਾਵ ਜਿਹੜਾ ਹੈ ਉਹ ਆਪਣੇ ਅੰਦਰ ਲੀਨ ਕਰ ਰਹੇ ਸਨ। ਸੋ ਮੈਂ ਸਮਝਣਾ ਕਿ ਆਉਣ ਵਾਲੇ ਸਮੇਂ ਵਿੱਚ ਜਗਤ ਪੰਜਾਬੀ ਸਭਾ ਕੈਨੇਡਾ ਇਸੇ ਤਰ੍ਹਾਂ ਹੀ ਮਾਂ ਬੋਲੀ ਲਈ, ਅਸੀਂ ਪੰਜਾਬੀ ਇਸ ਵੇਲੇ ਗਲੋਬਲ ਸਿਟੀਜ਼ਨ ਹੋ ਗਏ ਹਾਂ, ਇਸ ਕਰਕੇ ਬਹੁਤ ਜ਼ਰੂਰੀ ਵੀ ਹੈ ਕਿ ਅਸੀਂ ਜਿੱਥੇ ਦੂਜੀਆਂ ਭਾਸ਼ਾਵਾਂ ਸਿੱਖ ਰਹੇ ਹਾਂ, ਉੱਥੇ ਮਾਂ ਬੋਲੀ ਜਿਹੜੀ ਹੈ ਉਹਨਾਂ ਭਾਸ਼ਾਵਾਂ ਦੇ ਪ੍ਰਭਾਵ ਅਧੀਨ ਆਪਣਾ ਜੋ ਸਥਾਨ ਹੈ, ਜੋ ਪ੍ਰੋਪਰ ਉਸ ਦਾ ਜਗ੍ਹਾ ਉਸ ਨੂੰ ਮਿਲਣੀ ਚਾਹੀਦੀ ਹੈ, ਉਹ ਗੁਆ ਨਾ ਬੈਠੇ। ਔਰ ਇਸ ਕੰਮ ਲਈ ਜਿਹੜੀਆਂ ਸੰਸਥਾਵਾਂ ਹਿੰਦੁਸਤਾਨ ਵਿੱਚ ਜਾਂ ਹਿੰਦੁਸਤਾਨ ਤੋਂ ਬਾਹਰ, ਪੰਜਾਬ ਵਿੱਚ, ਕੈਨੇਡਾ ਵਿੱਚ ਜਾਂ ਵਰਲਡ ਵਿੱਚ ਕਿਤੇ ਵੀ ਇਹ ਕੰਮ ਕਰ ਰਹੀਆਂ, ਉਹ ਬਹੁਤ ਹੀ ਸ਼ਲਾਘਾ ਦੀਆਂ ਮੁਬਾਰਕ ਨੇ। ਅਸੀਂ ਸਰਦਾਰ ਅਜੈਬ ਸਿੰਘ ਚੱਠਾ ਹੋਰਾਂ ਨੂੰ ਬਹੁਤ ਸਾਰੀਆਂ ਮੁਬਾਰਕਾਂ ਦਿੰਦੇ ਹਾਂ ਕਿ ਉਹ ਇਸ ਕਿਸਮ ਦੇ ਉੱਦਮ ਜਿਹੜੇ ਨੇ ਉਹ ਕਰ ਰਹੇ।
ਸਰ, ਜਗਤ ਪੰਜਾਬੀ ਸਭਾ ਜਿਹੜੀ ਇਸ ਵੇਲੇ ਕਿੰਨੀਆਂ ਕੰਟਰੀਆਂ ਦੇ ਵਿੱਚ ਇਹੋ ਜਿਹੇ ਜਿਹੜੇ ਸੈਮੀਨਾਰ ਜਿਹੜੇ ਲਗਾ ਚੁੱਕੀ ਹੈ?
ਇਹ ਖਾਸ ਤੌਰ ਤੇ ਪਾਕਿਸਤਾਨ ਔਰ ਹਿੰਦੁਸਤਾਨ ਵਿੱਚ, ਪੰਜਾਬ ਵਿੱਚ, ਪੰਜਾਬੋਂ ਬਾਹਰ, ਜਿਵੇਂ ਆਉਣ ਵਾਲੇ ਸਮੇਂ ਵਿੱਚ ਵੀ ਹੁਣ ਹਿਮਾਚਲ ਵਿੱਚ ਜਗਤ ਪੰਜਾਬੀ ਸਭਾ ਇਸ ਤਰ੍ਹਾਂ ਦੇ ਸੈਮੀਨਾਰ ਲਗਾ ਰਹੀ ਹੈ, ਜਾਗਰੂਕ ਕਰ ਰਹੀ ਹੈ। ਔਰ ਹਰ ਦੂਜੇ ਸਾਲ ਤਾਂ ਬਹੁਤ ਵੱਡੀ ਕਾਨਫਰੰਸ ਜਿਹੜੀ ਹੈ ਉਹ ਕੈਨੇਡਾ ਵਿੱਚ ਹੁੰਦੀ ਹੈ, ਟੋਰਾਂਟੋ ਵਿਖੇ, ਬਰੈਂਪਟਨ। ਔਰ ਮੈਂ ਖੁਦ ਦੋ ਤਿੰਨ ਵਾਰੀ ਉਹ ਕਾਨਫਰੰਸਾਂ ਜਿਹੜੀਆਂ ਨੇ, ਇਸ ਸਾਲ ਵੀ ਮੈਂ 3 ਦਿਨ ਦੀ ਕਾਨਫਰੰਸ ਜਿਹੜੀ ਸੀ ਉਹ ਅਟੈਂਡ ਕੀਤੀ। ਔਰ ਮੈਨੂੰ ਮਹਿਸੂਸ ਹੁੰਦਾ ਹੈ ਕਿ ਪਾਕਿਸਤਾਨ ਤੋਂ, ਪੰਜਾਬ ਚੋਂ, ਬਾਹਰਲੇ ਦੇਸ਼ਾਂ ਵਿੱਚੋਂ, ਇੰਗਲੈਂਡ ਚੋਂ ਜਿਹੜੇ ਉੱਥੇ ਡੈਲੀਗੇਟਸ ਪਹੁੰਚੇ ਸਨ, ਉਹ ਬਹੁਤ ਹੀ ਵਧੀਆ ਪ੍ਰਭਾਵ ਉਹਦੇ ਵਿੱਚ ਛੱਡ ਕੇ ਜਾਂਦੇ ਨੇ ਔਰ ਬਹੁਤ ਸਾਰੇ ਪ੍ਰਭਾਵ ਆਪ ਨਾਲ ਲੈ ਕੇ ਵੀ ਜਾਂਦੇ ਨੇ।
ਬਹੁਤ ਵਧੀਆ ਸੀ, ਬਹੁਤ ਵੈਲ ਆਰਗੇਨਾਈਜ਼ ਸੀਗਾ। ਮੋਸਟਲੀ ਜਿਹੜੇ ਸੀ ਫੈਕਲਟੀ ਮੈਂਬਰ ਸੀ ਵੱਖ-ਵੱਖ ਸਕੂਲਾਂ ਦੇ, ਜਿਨ੍ਹਾਂ ਨੇ ਬਹੁਤ ਹੀ ਡਿਸਿਪਲਿਨ ਦੇ ਵਿੱਚ ਰਹਿ ਕੇ ਹਰ ਇੱਕ ਟੌਪਿਕ ਨੂੰ ਬੜੇ ਧਿਆਨ ਨਾਲ ਸੁਣਿਆ ਔਰ ਜਿੰਨੇ ਬੁਲਾਰੇ ਸੀ ਉਹਨਾਂ ਨੇ ਆਪਣੀ ਮਾਂ ਬੋਲੀ ਨੂੰ ਪ੍ਰਚਾਰ ਪ੍ਰਸਾਰ ਕਰਨ ਵਾਸਤੇ, ਮਾਂ ਬੋਲੀ ਦਾ ਪ੍ਰਚਾਰ ਤੇ ਪ੍ਰਸਾਰ ਕਰਨ ਵਾਸਤੇ ਜਿੰਨੇ ਐਫਰਟ ਕਰ ਰਹੇ ਹੈ, ਖਾਸ ਕਰਕੇ ਸਰਦਾਰ ਅਜੈਬ ਸਿੰਘ ਚੱਠਾ, ਜਿਹੜੇ ਕਿ ਕੈਨੇਡਾ ਤੋਂ ਹੁਣ ਆਏ ਹੈ ਔਰ ਇੰਡੀਆ ਪਹੁੰਚਣ ਤੇ ਉਹਨਾਂ ਦੀ ਇਹ ਪਹਿਲੀ ਸੀਗੀ ਸਾਡਾ ਸੈਮੀਨਾਰ ਔਰ ਬਹੁਤ ਹੀ ਸਕਸੈਸਫੁਲ ਸੈਮੀਨਾਰ ਰਿਹਾ। ਮੈਂ ਇਸ ਸੈਮੀਨਾਰ ਦੇ ਲਈ ਹੋਸਟ ਸਕੂਲ ਦੇ ਪ੍ਰਿੰਸੀਪਲ ਮੈਡਮ ਸ਼ਰਨਜੀਤ ਕੌਰ ਨੂੰ ਬਹੁਤ-ਬਹੁਤ ਵਧਾਈ ਦਿੰਦੀ ਹਾਂ ਔਰ ਇਹ ਆਸ ਕਰਦੀ ਹਾਂ ਕਿ ਅਸੀਂ ਭਵਿੱਖ ਵਿੱਚ ਵੀ ਇਹੋ ਜਿਹੇ ਸੈਮੀਨਾਰ ਕੰਡਕਟ ਕਰਨ ਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਵਾਂਗੇ।
ਜਗਤ ਪੰਜਾਬੀ ਕੈਨੇਡਾ ਵੱਲੋਂ ਅੱਜ ਇਹ ਜੋ ਅਧਿਆਪਕਾਂ ਦੀ ਵਰਕਸ਼ਾਪ ਜੋ ਲਗਾਈ ਗਈ ਹੈ, ਇਸ ਸਕੂਲ ਦੇ ਮਾਣਯੋਗ ਪ੍ਰਿੰਸੀਪਲ ਮੈਡਮ ਹੋਰਾਂ ਦੀ ਰਹਿਨੁਮਾਈ ਦੇ ਹੇਠ, ਇਹ ਬਹੁਤ ਹੀ ਸਫਲ ਅੱਜ ਦੀ ਵਰਕਸ਼ਾਪ ਰਹੀ, ਕਿਉਂਕਿ ਇਹਦੇ ਜਿਹੜੇ ਟੌਪਿਕ ਸੀਗੇ ਬਹੁਤ ਮਹੱਤਵਪੂਰਨ ਸੀਗੇ, ਭਾਵੇਂ ਉਹ ਨੈਤਿਕਤਾ ਦਾ ਹੋਵੇ, ਭਾਵੇਂ ਕਲਾਸਰੂਮ ਇਨਵਾਇਰਨਮੈਂਟ ਦਾ ਹੋਵੇ, ਭਾਵੇਂ ਟੀਚਿੰਗ ਦਾ ਹੋਵੇ ਕਿ ਅਸੀਂ ਟੀਚਿੰਗ ਕਿਵੇਂ ਕਰਨੀ ਹੈ, ਭਾਵੇਂ ਸਫਲ ਜ਼ਿੰਦਗੀ ਵਾਲਾ ਟੌਪਿਕ ਹੋਵੇ, ਕਿਉਂਕਿ ਜੇ ਸਫਲ ਜ਼ਿੰਦਗੀ ਹੈ, ਮਨੁੱਖ ਦੀ ਸਫਲਤਾ ਉਹਦੇ ਵਿਹਾਰ ਦੇ ਨਾਲ, ਉਹਦੀ ਜ਼ਿੰਦਗੀ ਦੇ ਨਾਲ, ਉਹਦੇ ਜਿਹੜਾ ਕੰਮ ਹੈ ਉਹਨਾਂ ਦੇ ਨਾਲ ਜੁੜੀ ਹੋਈ ਹੈ। ਸੋ ਅੱਜ ਦਾ ਇਹ ਜੋ ਵਰਕਸ਼ਾਪ ਸੀਗੀ, ਇਹਦੇ ਵਿੱਚ ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਸਾਰੇ ਹੀ ਸਪੀਕਰਸ ਨੇ ਜਿਹੜੇ ਆਪਣੇ ਵਿਚਾਰ ਨੇ ਉਹ ਦਿੱਤੇ ਨੇ ਔਰ ਮੈਨੂੰ ਪੂਰਨ ਆਸ ਹੈ ਕਿ ਜਿਹੜੇ ਅਧਿਆਪਕ ਅੱਜ ਦੀ ਇਸ ਵਰਕਸ਼ਾਪ ਦੇ ਵਿੱਚ ਸ਼ਾਮਿਲ ਹੋਏ, ਉਹਨਾਂ ਨੇ ਬਹੁਤ ਕੁਝ ਨਵਾਂ ਸਿੱਖਿਆ ਹੋਏਗਾ। ਭਾਵੇਂ ਕਿ ਅਧਿਆਪਕ ਜਿਹੜੇ ਸਮਾਜ ਦੇ ਨਿਰਮਾਤਾ ਨੇ ਸਾਡੇ, ਉਹਨਾਂ ਦੇ ਕੋਲ ਪਹਿਲਾਂ ਵੀ ਬਹੁਤ ਗਿਆਨ ਹੁੰਦਾ ਹੈ, ਪਰੰਤੂ ਇਹ ਜਿਹੜੀਆਂ ਵਰਕਸ਼ਾਪਸ ਨੇ ਉਹਨਾਂ ਦੀ ਚੇਤਨਾ ਨੂੰ ਹੋਰ ਜ਼ਿਆਦਾ ਜਗਾਉਣ ਵਾਸਤੇ ਹੁੰਦੀਆਂ ਨੇ, ਰਿਵਾਈਜ਼ ਕਰਨ ਵਾਸਤੇ ਹੁੰਦੀਆਂ ਨੇ। ਸੋ ਅੱਜ ਦੀ ਵਰਕਸ਼ਾਪ ਬਹੁਤ ਮਹੱਤਵਪੂਰਨ ਸੀ।
ਮਾਣ ਮਹਿਸੂਸ ਕਰ ਰਹੀ ਹਾਂ ਕਿ ਅੱਜ ਜਗਤ ਪੰਜਾਬੀ ਸਭਾ ਕੈਨੇਡਾ ਅਤੇ ਉਹਨਾਂ ਦੇ ਜਿਹੜੇ ਸੰਸਥਾਪਕ ਹੈ ਸਰਦਾਰ ਅਜੈਬ ਸਿੰਘ ਚੱਠਾ ਜੀ ਵੱਲੋਂ ਮੇਰੇ ਸਕੂਲ ਦੇ ਵਿੱਚ ਟੀਚਰ ਟ੍ਰੇਨਿੰਗ ਪ੍ਰੋਗਰਾਮ, ਜਿਹਨੂੰ ਆਪਾਂ ਪੰਜਾਬੀ 'ਚ ਕਹਿ ਸਕਦੇ ਹਾਂ ਸਿੱਖਿਆ ਸਿਖਲਾਈ ਵਰਕਸ਼ਾਪ ਲਗਾਈ ਗਈ ਮੇਰੇ ਅਧਿਆਪਕਾਂ ਲਈ। ਐਂਡ ਇਹ ਬਹੁਤ ਹੀ ਵਧੀਆ ਮੈਸੇਜ ਸੀ ਇੱਕ ਸਾਰੇ ਹੀ ਅਧਿਆਪਕਾਂ ਲਈ, ਜਿਸ 'ਚ ਵੱਖਰੇ ਵੱਖਰੇ ਵਿਸ਼ਿਆਂ ਦੇ ਉੱਪਰ ਤੋਂ ਜਾਣੂ ਕਰਵਾਇਆ ਗਿਆ। ਬਹੁਤ ਹੀ ਜਿਹੜੀਆਂ ਸੀ ਖਾਸ ਸ਼ਖਸੀਅਤਾਂ ਇੱਥੇ ਪਹੁੰਚੀਆਂ, ਜਿਨ੍ਹਾਂ ਨੂੰ ਕਈਆਂ ਨੂੰ ਮਿਲਣ ਦਾ ਅੱਜ ਮੈਨੂੰ ਪਹਿਲੀ ਵਾਰ ਮੌਕਾ ਮਿਲਿਆ। ਇਹ ਵਾਲੀ ਵਰਕਸ਼ਾਪ ਇੱਥੋਂ ਸਟਾਰਟਿੰਗ ਹੋਈ ਸੀ ਮੇਰੇ ਸਕੂਲ ਦੇ ਉੱਪਰੋਂ ਅਤੇ ਇਹ ਜਿਹੜੀ ਵਰਕਸ਼ਾਪ ਸੀ ਬਹੁਤ ਹੀ ਸਫਲਤਾਪੂਰਨ ਸੰਪੂਰਨ ਹੋਈ ਹੈ। ਜਿੰਨੇ ਵੀ ਪਾਰਟੀਸਪੈਂਟ ਸੀ, ਉਹਨਾਂ ਨੂੰ ਸਾਰਿਆਂ ਨੂੰ ਜਗਤ ਪੰਜਾਬੀ ਸਭਾ ਕੈਨੇਡਾ ਵੱਲੋਂ ਸਰਟੀਫਿਕੇਟ ਦਿੱਤੇ ਗਏ। ਉਹਨਾਂ ਦਾ ਜਿਹੜਾ ਸੀ ਹੌਸਲਾ ਅਫਜ਼ਾਈ ਕੀਤੀ ਗਈ। ਮੈਨੂੰ ਲੱਗਦਾ ਹੈ ਕਿ ਇਹੋ ਜਿਹੇ ਵਰਕਸ਼ਾਪਾਂ ਸਾਰੀਆਂ ਹੀ ਸਕੂਲਾਂ ਦੇ ਵਿੱਚ ਲੱਗਣੀਆਂ ਚਾਹੀਦੀਆਂ, ਤਾਂ ਜੋ ਲੋਕਾਂ ਨੂੰ ਨੈਤਿਕਤਾ, ਪੰਜਾਬੀ, ਪੰਜਾਬੀ ਵਿਰਸਾ ਤੇ ਵਿਰਾਸਤ ਤੋਂ ਜਾਣੂ ਕੀਤਾ ਜਾ ਸਕੇ।